ਤਾਂ ਦੋਸਤੋ, ਇਹ ਆਪਾਂ ਬਣਾਇਆ ਏ ਡੌਕਸੀ water।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ। ਦੋਸਤੋ, ਮੈਂ ਤਾਂ ਰੈਡੀ ਸਟੱਡੀ ਹੋ ਗਿਆ, ਤੁਸੀਂ ਦੇਖਿਆ ਹੋਣਾ ਗਾਇਸ, ਮੰਮਾ ਹੁਣ ਰੈਡੀ ਸਟੱਡੀ ਹੋ ਰਹੇ ਨੇ। ਹਾਂਜੀ, ਕਿੱਥੇ ਚੱਲੇ ਹੋ?
ਹੈਲੋ ਗਾਇਸ, ਮਾਤਾ ਦੇ।
ਘਰ ਤੇ ਘਰ ਤੇ ਜਾਣਾ?
ਨਹੀਂ, ਜਹਾਜ਼ ਕਰਾ ਲੈਨੇ ਮੋਦੀ ਵਾਲਾ।
ਨਹੀਂ ਮੋਦੀ।
ਫਿਰ ਠੀਕ ਹੈ, ਮੈਂ ਘਰ ਤੇ ਜਾਣਾ, ਫਿਰ ਠੀਕ ਆ।
ਕਿੱਥੇ ਚੱਲੇ?
ਤੂੰ ਦੱਸ
ਮੇਰਾ ਕੀ ਮਤਲਬ
ਨਹੀਂ, ਫੇਰ ਠੀਕ ਹੈ ਦਾ ਕੀ ਮਤਲਬ?
ਹੈ?
ਹੈ?
ਫੇਰ ਠੀਕ ਹੈ ਦਾ ਕੀ ਮਤਲਬ?
ਨੈਕ ਮੈਨੂੰ ਲੱਗਾ ਸੀ ਐਕਟਿਵਾ ਜਾਣਾ, ਫਿਰ ਮੈਂ ਕਿਹਾ ਫਿਰ ਮੈਂ ਨਹੀਂ ਜਾਂਦਾ।
ਹਾਂ, ਤੂੰ ਸਿੱਧਾ ਕਹਿਣਾ ਵੀ ਮੈਂ ਤੁਹਾਡੇ ਨਾਲ ਨਹੀਂ ਜਾਣਾ, ਜੇ ਐਕਟਿਵਾ ਤੇ ਜਾਣਾ ਜਾਓ।
ਹਾਂ,
ਨਹੀਂ ਨਹੀਂ, ਐਕਟਿਵਾ ਤੇ ਨਹੀਂ, ਗੱਡੀ ਤੇ ਤਾਂ ਚੱਲ ਜੂੰਗਾ, ਐਕਟਿਵਾ ਤੇ ਨਹੀਂ।
ਐਕਟਿਵਾ ਤੇ ਜਾਣਾ, ਹੁਣ ਤਿੰਨੇ ਹੀ ਜਾਵਾਂਗੇ, ਪਰ ਜਾਵਾਂਗੇ ਐਕਟਿਵਾ।
ਮੈਂ ਜਾਣਾ ਹੀ ਨਹੀਂ ਸਾਫ ਨਾ।
ਬਸ ਤੇਰਾ ਸਵਾਲ ਹੀ ਇਹੀ ਹੈ, ਮੇਨ ਮੁੱਦਾ ਹੀ ਇਹ ਹੈ ਵੀ ਮੈਂ ਜਾਣਾ ਨਹੀਂ।
ਮੈਂ ਮੈਂ ਰੀਤੇ ਨੂੰ ਪੁੱਛਿਆ, ਕੀ ਪੁੱਛਿਆ ਰੀਤੇ ਆ ਕੇ ਮੈਂ ਕੱਤ ਜਾਣਾ ਵਾ। ਇਹ ਮੈਂ ਉਹਨੂੰ ਇਹ ਕਿਹਾ ਹੀ ਨਹੀਂ ਵੀ ਮੈਂ ਜਾਣਾ ਨਹੀਂ। ਹਾਂ,
ਰਾਹ ਤੇ ਜਾਣ ਦਾ ਕੀ ਮਤਲਬ ਹੋਇਆ? ਤੈਨੂੰ ਪਤਾ ਹੀ ਹੈ ਐਡੀ ਦੂਰ ਹੁਣ ਐਕਟਿਵਾ ਤੇ ਥੋੜੀ ਜਾ ਹੋਣਾ ਵਾ।
ਫਿਰ ਉਹ ਤੁਹਾਡਾ ਪਤਾ, ਤੁਸੀਂ ਮੰਮੀ ਹੋ, ਤੁਸੀਂ ਕੁਝ ਵੀ ਕਰ ਸਕਦੇ ਹੋ। ਤਾਂ ਦੋਸਤੋ, ਤਿਆਰ ਹੁੰਦੇ ਪਏ ਨੇ ਹੁਣ, ਅਸੀਂ ਫੋਟੋ ਖਿੱਚਦੇ ਪਏ ਸੀ। ਰੀਤ ਸਾਡੀ ਦੇਖੋ ਭਈਆ ਰਾਣੀ ਵੀ ਲੱਗਦੀ ਆ, ਟੋਟਲੀ ਭਈਆ ਰਾਣੀ।
ਗਾਇਸ ਦੇਖੋ, ਮੈਂ ਅੱਗੇ ਚੂੜੀਆਂ ਪਹਿਨੀਆਂ।
ਚੂੰਡੀਆਂ ਬੋਲੋ ਯਾਰ,
ਤੂੰ ਬੋਲਣ ਜੋਗੇ ਛੱਡਿਆ ਸਾਨੂੰ?
ਮੈਂ ਕਿਹੜਾ ਜ਼ਬਾਨ ਫੜ ਲਈ। ਤਾਂ ਦੋਸਤੋ, ਜਦ ਤੱਕ ਹੁਣ ਰੈਡੀ ਹੁੰਦੇ ਆ ਉਦ ਤੱਕ ਆਪਾਂ ਚਾਹ ਪੀਣੇ।
ਇਹ ਮੇਰੇ ਨਾਲ
ਰੀਤ
ਇਹ ਐਂ ਕਰਦਾ ਹੈ।
ਮੈਨੂੰ ਕਦੋਂ ਦਾ ਤੰਗ ਕਰਨ ਲੱਗਿਆ ਹੋਇਆ ਮੈਨੂੰ।
ਉਹਨੇ ਤੰਗ ਕੀਤਾ ਨਹੀਂ ਨਾ?
ਹੂੰ ਨਾ ਤੰਗ ਉਹ ਕਹਿੰਦਾ ਤੂੰ ਚਾਹ ਤੂੰ ਚਾਹ ਨਹੀਂ ਬਣਾਈ?
ਨਹੀਂ,
ਕਦੇ ਮੇਰਾ ਨੱਕ ਘੁੱਟ ਦਿੰਦਾ, ਕਦੇ ਕੁਝ ਕਰ ਦਿੰਦਾ। ਆ ਦੇਖ ਲੈ, ਇੱਕ ਨੂੰ ਟੋਨੀ ਦੂਜਾ ਲੱਗ ਜਾਂਦਾ ਵਾ।
ਉਹ ਘੁੱਟਿਆ ਨਾ ਕਿ
ਮੈਂ ਕੀਤਾ, ਮੈਂ ਕੁਛ ਕੀਤਾ?
ਹਟ ਜਾ।
ਓਏ
ਚੱਲਣਾ ਉਹ ਤੇਰੀ ਜਿੰਮ ਨਹੀਂ ਲੋਟ ਆਉਂਦੀ।
ਮੈਂ ਜਿੰਮ ਜਾਣਾ।
ਦੇਖਦਾ ਨਹੀਂ।
ਚਾਚੂ ਬੋਲਦੇ ਸੀ ਹੁਣ ਤੈਨੂੰ
ਕੀ?
ਬਈ ਇਹ ਜੈਮ ਖਾ ਲੈਂਦਾ ਵਾ ਜ਼ਿਆਦੇ, ਇਹਨੂੰ ਕਹਿ ਖਾਵੇ ਨਾ, ਆਪਦਾ weight reduce ਕਰੇ।
ਤੇ ਹਾਂ, ਮੈਂ ਕਿਹਾ ਰੋਟੀ ਛੱਡਣੀ ਤਾਂ ਇਹਦਾ ਫਰੂਟ ਲੈ ਕੇ ਆਇਆ।
ਲੈ,
ਰਾਤ ਦੀ ਰੋਟੀ ਛੱਡ ਦੇਣੀ ਮੈਂ।
ਰੋਟੀ ਛੱਡਣ ਨਾਲ ਨਹੀਂ ਕੁਛ ਹੁੰਦਾ ਗਾ।
ਨਹੀਂ ਨਹੀਂ, ਜਿੰਮ।
ਸਗੋਂ ਜਿਹੜਾ ਰੋਟੀ 'ਚ ਪ੍ਰੋਟੀਨ ਆ, ਤੱਤ ਹੈ ਨਾ, ਉਹ ਹੋਰ ਕਿਸੇ ਚੀਜ਼ 'ਚ ਨਹੀਂ ਮਿਲਦੇ।
ਓਏ, ਮੈਂ ਕਿਹੜਾ ਸਾਰੇ ਦਿਨ ਮੈਂ ਰੋਟੀ ਛੱਡ ਦੇਣੀ, ਮੈਂ ਦਿਨੇ ਤਾਂ ਖਾਇਆ ਕਰੂੰਗਾ।
ਲੈ ਤੂੰ ਤਾਕਤ ਵਾਲੀਆਂ ਚੀਜ਼ਾਂ ਖਾਣਾ ਹੀ ਆ, ਤਾਕਤ ਵਾਲੀਆਂ ਚੀਜ਼ਾਂ ਖਾਏਗਾ ਨਾ ਤੇ ਜਿੰਮ ਤੂੰ ਘੱਟ ਲਾਏਗਾ, ਜਾਂ ਤੂੰ ਜਿੰਮ ਮਤਲਬ ਲਾਏਗਾ ਵੀ ਫਿਰ ਓਵਰਲੋਡ ਖਾਏਗਾ, ਤੇਰੇ ਕਲੌਟ ਬਣ ਜਾਣੇ ਆ। ਤੂੰ ਓਵਰ ਕੌਨਫੀਡੈਂਸ ਚੱਲ ਰਿਹਾ ਵੀ ਮੈਂ ਛੇਤੀ ਖਾਊਂਗਾ, ਛੇਤੀ ਜਿੰਮ ਲਾਊਂਗਾ, ਛੇਤੀ ਸਾਰਾ ਕੁਝ ਇੱਕਦਮ ਹੋ ਜਾਊਗਾ। ਇੱਕਦਮ ਕੁਝ ਨਹੀਂ ਹੋਣਾ।
ਇੱਕਦਮ ਮੈਨੂੰ ਵੀ ਪਤਾ ਸੀ ਕੁਛ ਨਹੀਂ ਹੋਣਾ।
ਫਿਰ ਤੂੰ ਜ਼ਿਆਦਾ ਨਾ ਖਾਇਆ ਕਰ।
ਤੁਮ ਜ਼ਿਆਦਾ ਖਾਂਦੇ, ਮੈਂ ਡਾਈਟ ਦੇਖੋ, ਮੈਂ ਕੁਛ ਨਹੀਂ ਖਾਧਾ, ਸਵੇਰੇ ਰੋਟੀ ਖਾਧੀ ਆ, ਕੁਛ ਨਹੀਂ ਖਾਧਾ। ਜਾਂ ਆਪਾਂ ਹੁਣ ਪਪੀਤਾ ਸ਼ੇਕ ਪੀ ਕੇ ਆਏ ਹਨਾ, ਬਸ।
ਹਾਂ
ਇਦਾਂ ਦੇ ਸ਼ੇਕ ਸ਼ੂਕ ਦੀ ਗੱਲ ਨਹੀਂ ਹੈਗੀ, ਜਿਵੇਂ ਤੂੰ ਜ਼ਿਆਦਾ ਡਰਾਈ ਫਰੂਟ ਖਾਣਾ ਨਾ, ਮਤਲਬ ਤੇਰੀ ਸਿਹਤ ਹੈ ਨਾ ਜਿਹੜੀ, ਉਹ ਬਿਲਕੁਲ ਫਿੱਟ ਉਹ ਹੈ, ਸਹੀ ਹੈ, ਇਹਨੂੰ ਫਿੱਟ ਕਰਨਾ ਤੂੰ।
ਨਾ ਮੈਂ ਜਾ ਅੰਦਰ ਸਟੈਮਿਨਾ ਵੀ ਹੋਣਾ ਚਾਹੀਦਾ।
ਤੇ ਫਿਰ ਜੇ ਓਵਰਲੋਡ ਖਾਏਗਾ, ਤੈਨੂੰ ਰੋਟੀ ਪੌਸ਼ਟਿਕ ਸੈਲਡ ਵਗੈਰਾ ਉਹ ਖਾਇਆ ਕਰ,
ਉਹੀ ਤਾਂ ਕਹਿੰਦਾ ਮੈਂ ਓਵਰਲੋਡ ਖਾਂਦਾ ਹੀ ਨਹੀਂ, ਓਵਰਲੋਡ ਕੀ ਖਾਇਆ? ਦੇਖੋ ਜਿਹੜਾ ਡਰਾਈ
ਗਰਮ ਚੀਜ਼ਾਂ ਨਾ ਖਾਇਆ ਕਰ।
ਗਾਇਜ਼ ਤਾਂ ਲੜ ਪਏ ਯਾਰ ਐਵੇਂ, ਤੁਹਾਨੂੰ ਬਾਅਦ ਚੋਂ ਮਿਲਦੇ ਹੁਣ ਆਪਾਂ।
ਜਿਹੜੀ ਗਰਮ ਚੀਜ਼ਾਂ, ਜਿੰਮ ਜਾਣ ਲੱਗਾ ਬੰਦਾ ਤਾਂ ਖਾਂਦਾ।
ਦੋਸਤੋ, ਮੰਮਾ ਹੁਣ ਪਹਿਲਾਂ ਚੱਲੇ ਨੇ ਬੁਟੀਕ ਤੇ ਸੂਟ ਲੈਣ ਵਾਸਤੇ। ਸੂਟ ਲੈਣ ਚੱਲੇ ਹੋ?
ਗੱਡੀ ਤੇ ਬੁਟੀਕ
ਇਹ ਤਾਂ ਚੱਲਨੇ ਆ, ਅਸੀਂ ਜਿੱਥੇ ਬੁਟੀਕ ਤੇ ਚੱਲੇ ਆ, ਇਹ ਤਾਂ ਚੱਲਨੇ ਆ।
ਕਿੱਥੇ ਚੱਲੇ ਹੋ? ਮੈਂ ਵੀ ਜਾਣਾ ਵਾ, ਰੁਕ ਜਾ। ਓ ਮੈਨੂੰ ਛੱਡ ਕੇ ਨਾ ਜਾ, ਮੈਂ ਲੈ- ਨਾਲ ਜਾਣਾ ਵਾ, ਮੈਂ ਪਿੱਛੇ ਆ ਜਾਣਾ।
ਸਾਡੇ ਮਗਰ ਆਉਣ ਦੀ ਕੋਈ ਲੋੜ ਨਹੀਂ ਮਨਿੰਦਰ, ਤੂੰ ਬਹੁਤ ਮੇਰੇ ਹੱਥੀ ਪੈਣ ਲੱਗ ਗਿਆ, ਮੈਂ ਬਸ ਮੈਂ ਬ- ਬਰਦਾਸ਼ਤ ਨਹੀਂ ਕਰ ਸਕਦਾ ਹੁਣ ਤੈਨੂੰ।
ਕਿਉਂ? ਓਏ ਮੈਂ ਹੱਥੀ ਪੈ ਦੇਖ
ਚੱਲ ਨਿਕਲ ਜਾ ਬਾਹਰ, ਉਰੇ ਦੇ ਚਾਬੀ ਲੋਕ ਲਾਉਣ ਦੇ।
ਮੈਂ ਲਾਣਾ ਵਾ।
ਯਾਰ, ਆਹ ਕੀ ਗੱਲ ਹੁੰਦੀ ਆ?
ਲੈ ਮੈਂ
ਮੈਂ ਕੁਛ ਕਹਿ ਦਿੱਤੇ
ਤੁਹਾਡੇ ਦੋਨਾਂ ਦੀ ਆਪਸ ਦੀ ਗੱਲ ਆ, ਮੈਨੂੰ ਨਾ ਵਿੱਚ ਮਾਰੋ। ਮੈਂ ਬਾ
ਯਾਰ? ਮੰਮੀ ਕੀ ਹੋਇਆ ਵਾ
ਤੂੰ ਤਾਂ ਕੁਛ ਕਹਿੰਦਾ ਨਹੀਂਗਾ, ਸਾਰਾ ਕੁਛ ਤਾਂ ਪੈਸੇ ਦੇ ਕੇ ਆਉਣੇ ਆ ਕਿ ਵੀ ਮੈਂ ਲੈ ਜਾਵਾਂ, ਆਪੇ ਦੇ ਆਵਾਂ?
ਯਾਰ? ਕੀ ਆ? ਉਹ ਯਾਰ ਪੈਸਾ ਦੇ ਆਉਂਗਾ ਤੁਹਾਨੂੰ ਆ ਕੇ।
ਬਸ ਫਿਰ ਜਾ ਫੜਾਇਆ ਜਾ ਕੇ।
ਯਾਰ ਮੰਮੀ ਆਹ ਗੱਲਾਂ ਮਾੜੀਆਂ ਲੱਗਦੀਆਂ ਫਿਰ ਮੈਨੂੰ।
ਚੱਲ ਠੀਕ ਹੈ, ਤੂੰ ਜਿਹੜੀ ਚੰਗੀਆਂ ਕਰਦੀ ਆ ਨਾ ਉਹ ਮੰਮੀ ਲੱਭ ਲੈ।
ਚੰਗੀਆਂ ਕਰਦੀ ਲੱਭ ਲੂੰਗਾ ਨਵੀਂ ਮੰਮੀ, ਪਾਪਾ ਮਨਾਉਂਗਾ ਪਹਿਲਾਂ ਮੈਂ ਆਪਦਾ।
ਮਨਿੰਦਰ ਪਰੇ ਹਟ ਜਾ ਓਏ,
ਤੇ ਫਿਰ ਆ ਕਿਉਂ ਖਜਾਨੇ ਪਏ ਹੋ ਤੁਸੀਂ?
ਤੂੰ ਖਜਾਉਣਾ ਵਾ।
ਖਜ਼ਾਨੇ ਹੋ, ਮੈਂ ਤੁਹਾਨੂੰ ਕੁਛ ਕਿਹਾ ਵਾ?
ਚੱਲ ਠੀਕ ਆ, ਮੈਂ ਕਿਹਾ ਵਾ ਨਾ,
ਹਾਂ ਤੁਸੀਂ ਮੈਨੂੰ ਕੁੱਟੇ ਅ, ਨਹੀਂ ਕਿਹਾ ਮੈਂ। ਤੁਸੀਂ ਕਿਹੜਾ ਕੁਛ ਕਹਿੰਦੇ? ਕੌਣ ਕਹਿੰਦਾ ਤੁਸੀਂ ਕੁਛ ਕਹਿੰਦੇ ਹੋ?
ਚੱਲ ਪਰੇ ਹੋ ਜਾ ਫਿਰ।
ਮੇਰਾ ਸ਼ੋਰਟ ਹੋਏ ਦਾ।
ਮਨਿੰਦਰ ਹਟ ਜਾ ਮੈਂ,
ਰੁਕ ਜਾ ਫਿਰ, ਇੱਥੇ ਚਾਬੀ ਦੋ। ਨਹੀਂ ਦਿੱਤੀ ਆ ਦਿਖਾਈ।
ਮੇਰੇ ਕੋਲ ਤਾਂ ਹੈ ਹੀ ਨਹੀਂ।
ਛੱਡੀ ਆ, ਛੱਡੀ ਆ ਦੇਖੀ। ਚੱਲੇ ਚੱਲੀਏ ਤੇ ਬਿਨਾਂ ਥੋੜੀ ਜਾਣਗੇ।
ਚੱਲ ਲੈ ਜਾ।
ਨਹੀਂ ਯਾਰ, ਇਹਨਾਂ ਨੇ ਫਿਰ ਵੀ ਚੱਲ ਜਾਣਾ। ਓਏ ਖੜ ਜਾ ਫਿਰ, ਆਹ ਗੱਲਾਂ ਗਲਤ ਆ। ਰੀਤੇ ਮੰਮੀ ਨੂੰ ਜਾਣ ਨਾ ਦੀਆਂ, ਫੜ
ਮੈਂ ਕੀ ਕਰਾਂ?
ਫੜ।
ਮੈਨੂੰ ਮੰਮੀ ਨਾਲ ਆਪਣਾ ਲੈ ਕੇ ਜਾਣਾ।
ਚੱਲ ਫਿਰ ਚੱਲੀਏ, ਪੈਸੇ ਦੇ ਕੇ ਆਈ ਯਾਰ ਬੈਂਕ ਨਾਲ ਯਾਰ।
ਚਲੋ ਗਏ, ਹੁਣ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਚੱਲ ਕੇ ਮਿਲਦੇ ਹਾਂ।
ਮੈਨੂੰ ਧੱਕਾ ਕਰਦੇ ਸੀਗੇ, ਲੈ ਕੇ ਨਹੀਂ ਜਾਂਦੇ ਪਏ।
ਲੈ ਕੇ ਮੈਂ ਮੈਂ ਆਪ ਹੀ ਨਹੀਂ ਜਾਣਾਗਾ, ਤੈਨੂੰ ਲੈ ਕੇ ਲਿਜਾ ਕੇ ਕਰਨਾ ਵਾ।
ਯਾਰ ਕੀ ਆ
ਬਸ ਮਨਿੰਦਰ ਮੈਂ ਬਹੁਤ ਬਰਦਾਸ਼ਤ ਕਰ ਲਿਆ ਤੈਨੂੰ,
ਹੁਣ ਮੈਂ ਕੀ ਕੀਤਾ ਵਾ?
ਤੂੰ ਤਾਂ ਕੁਛ ਕਰਦਾ ਹੀ ਨਹੀਂ, ਸਾਰਾ ਕੁਛ ਮੈਂ ਹੀ ਕਰਦੀ ਆ ਮਨਿੰਦਰ। ਬਸ ਤੈਨੂੰ ਸਾਰਾ ਕੁਛ ਕਰਨ ਤੋਂ ਬਾਅਦ ਤੈਨੂੰ ਪਤਾ ਲੱਗ ਜਾਂਦਾ ਵੀ ਮੈਂ ਕੀ ਕੀਤਾ ਵਾ, ਫਿਰ ਤੈਨੂੰ ਇਹ ਵੀ ਨਹੀਂ ਪਤਾ ਲੱਗਦਾ ਤੂੰ ਕਰਦਾ ਕੀ ਪਿਆ ਵਾ।
ਤੇ ਮਾੜੇ ਜਿਹੇ ਬਾਲ ਹੀ ਖਿਲਾਰੇ ਸੀ ਤੁਸੀਂ ਮੇਰਾ, ਤੁਸੀਂ ਵੀ ਤਾਂ ਕੀਤਾ ਵਾ। ਨਾਲੇ ਪਤਾ ਵਾ ਮਜ਼ਾਕ ਕਰਦੇ ਪਏ ਆ।
ਮੈਂ ਨਹੀਂ ਨਾ ਕਰਦੀ ਸੀ।
ਓ ਯਾਰ ਮੰਮੀ ਚੱਲ ਅੱਗੇ ਤਾਂ ਨਹੀਂ ਕਰਦਾ ਬਸ।
ਨਹੀਂ ਮਨਿੰਦਰ ਚੱਲ ਛੱਡ ਪਰੇ, ਚੱਲ ਰਿਸ਼ਤੇ ਉੱਥੇ।
ਓ ਯਾਰ ਮੰਮੀ ਕਿਉਂ ਉਹੀ ਗੱਲਾਂ ਕਰੀ ਜਾਂਦੇ ਹੋ ਫਿਰ?
ਨਹੀਂ ਮਨਿੰਦਰ ਮੈਨੂੰ ਲੜ ਕੇ ਸਵਾਦ ਨਹੀਂ ਆਉਂਦਾ ਜਾਣ ਦਾ। ਇੰਨਾ ਵਧੀਆ ਮੂਡ ਸੀ, ਇੰਨਾ ਵਧੀਆ ਮੂਡ ਸੀ ਨਾ, ਇੰਨੀ ਖੁਸ਼ ਹੋ ਕੇ ਮੈਂ ਤਿਆਰ ਹੋਈ ਵੀ ਚੱਲ ਜਾਂਦੇ ਆ।
ਤੇ
ਨਾ ਮੈਂ ਆਪਦੀ ਆਹ ਸ਼ਕਲ ਦੇਖੀ ਤੇਰੀ ਲਿਜਾਣ ਵਾਲੀ ਆ? ਤੈਨੂੰ ਕਦੋਂ ਦਾ ਬੁਲਾਇਆ, ਤੈਨੂੰ ਆਉਂਦੇ ਨੂੰ ਕੁੜੀ ਨੇ ਦੱਸਤਾ ਵੀ ਮਾਤਾ ਦੇ ਜਾਣਾ ਵਾ। ਜਦੋਂ ਕਿਤੇ ਤੂੰ ਆਪ ਜਾਣਾ ਹੋਵੇ ਤਾਂ ਐਂ ਤਿਆਰ ਹੋ ਜਾਏਗਾ ਮਿੰਟੋ ਮਿੰਟੀ। ਕਿਤੇ ਪੱਗਾਂ ਨੀ ਲੋਟ ਆਉਂਦੀਆਂ, ਕਿਤੇ ਕੱਪੜੇ ਨੀ ਲੋਟ ਆਉਂਦੇ। ਆ ਤਿੰਨ ਦਿਨ ਹੋ ਗਿਆ ਕੱਪੜੇ ਪਾਇਆਂ ਨੂੰ।
ਯਾਰ ਮੈਂ ਚੱਲ ਪੋ।
ਨਹੀਂ ਇਹ ਸ਼ਕਲ ਤੇਰੀ ਜਾਣ ਵਾਲੀ ਹੈਗੀ ਆ? ਆਪਦੀ ਟੀ-ਸ਼ਰਟ 'ਚ ਨੌਤੀ ਸਮੋਰੀ ਹੋਈ ਆ।
ਤੇ ਫਿਰ ਤੇ ਫਿਰ ਬਹਿ ਜਾਓ, ਮੈਂ ਕੱਪੜੇ ਚੇਂਜ ਕਰਕੇ ਆ ਜਾਂਦਾ ਵਾ। ਮੰਮੀ ਦੋਸਤੋ ਨੇਰੀ ਕਰਕੇ ਜਾਣ ਦਾ ਪਲਾਨ ਕੈਨਸਲ ਹੋ ਗਿਆ ਸੀ, ਬਹੁਤ ਜ਼ਿਆਦਾ ਹਨੇਰੀ ਆ ਗਈ, ਇਸ ਕਰਕੇ ਮੰਮੀ ਨੂੰ ਮੰਡੀ ਚੱਲ ਗਏ। ਤਾਂ ਮੰਡੀ ਤੋਂ ਵੀ ਆਉਂਦੇ ਦੀ ਗਈ ਹਨੇਰੀ ਜ਼ਿਆਦਾ ਚੱਲ ਪਈ। ਤਾਂ ਗਾਇਸ ਮੰਮੀ ਅੱਖਾਂ ਭਰ ਗਈਆਂ ਮਿੱਟੀ ਨਾਲ ਹੈ। ਓ ਬਈ ਅੱਖਾਂ ਰੱਖੋ ਕਿੰਨੀਆਂ ਜ਼ਿਆਦਾ ਭਰ ਗਈਆਂ। ਕਿੱਦਾਂ ਦਾ ਮਾਹੌਲ ਚੱਲ ਸੀ ਬਾਹਰ?
ਹੈ ਗਾਇਸ, ਤੇ ਹੱਥ ਨਹਾਤੇ ਧੋਤੇ ਰਹਿ ਗਏ, ਪੂੰਛ ਤੇ ਮੱਖੇ ਬਹਿ ਗਏ। ਗਾਇਸ, ਮੰਮਾ ਲੈ ਕੇ ਆਏ ਨੇ ਮੰਡੀ ਹੁੰਦੀ ਆ ਗਈ ਆ ਧਨੀਆ ਪੁਦੀਨਾ। ਰੀਤਾ ਠੰਡੇ ਕਾ ਗੇਟ ਬੰਦ ਕਰ ਪਾਗਲ, ਗੇਟ ਬੰਦ ਕਰ, ਮਿੱਟੀ ਵੜ ਜੂ ਅੰਦਰ।
ਗੇਟ ਨਾ ਖੋਲ ਪੁੱਤ, ਬੰਦ ਕਰ ਦੇ।
ਦੋਸਤੋ, ਅੰਬ ਅੰਦਰ ਰੱਖਦੇ ਆ, ਰਾਤੀ ਖਾਵਾਂਗੇ। ਰੀਤਾ, ਅੰਬ ਕਿੰਨੇ ਰੁਪਏ ਕਿਲੋ ਮਿਲੇ?
ਖਾਓ।
ਹਾਂ, ਫਿਰ ਠੀਕ ਆ। ਇਸ ਦੇਖੋ,
ਦੇਖ ਮੇਰੇ ਹੱਥ ਤੇ, ਮੇਰੇ ਮੂੰਹ ਦਾ ਹੱਥ ਲਾ ਕੇ ਦੇਖ ਕਿਵੇਂ ਕਿਰਕਿਰ ਹੁੰਦਾ। ਦੇਖ, ਐਂ ਕਰਕੇ ਦੇਖ।
ਨਹੀਂ ਤਾਂ ਠੀਕ ਆ, ਠੀਕ ਆ। ਤਾਂ ਚਲੋ ਦੋਸਤੋ, ਇੱਕ ਵਾਰੀ ਮੈਂ ਸਮਾਨ ਚੱਕ ਲਾਂ, ਤੁਹਾਨੂੰ ਫਿਰ ਮਿਲਦਾ। ਦੋਸਤੋ, ਮੰਮਾ ਤਾਂ ਆ ਕੇ ਥੱਕ ਗਏ, ਦੇਖੋ ਕਿਵੇਂ ਪਏ ਨੇ। ਤੇ ਰੀਤਾ ਮੰਮਾ ਦੇ ਸਾਹਮਣੇ ਬਹਿ ਕੇ ਪੌਪਕੌਰਨ ਇੰਜੋਏ ਕਰ ਰਿਹਾ। ਪੁੱਛਿਆ ਮੰਮਾ ਨੂੰ ਵੀ,
ਆ
ਹੌਲੀ ਖਾ ਲਾ, ਮਗਰ ਪਿਆ ਕੋਈ, ਪੁੱਛ ਲਾ।
ਮੈਂ ਕਹਿੰਦਾ ਮੈਂ ਖਾਣਾ ਹੀ ਨਹੀਂ।
ਅੰਮਾ ਖਾ ਲਓ। ਗਾਇਸ, ਮੰਮਾ ਮੈਨੂੰ ਥੋੜਾ ਰੁੱਠ ਵੀ ਗਏ ਨੇ, ਕੋਈ ਗੱਲ ਨਹੀਂ ਗਾਇਸ, ਮੰਨ ਜਾਣਾ ਮੰਨ ਤਾਂ। ਮੈਂ ਖਾ ਲਓ ਥੋੜੇ।
ਹੂੰ
ਗਾਇਸ, ਮੇਰੀ ਮੰਮੀ ਨੇ ਬਾਲੇ ਹੀ ਰੁੱਸਦੀ ਆ। ਪੌਪਕੌਰਨ ਸਵਾਦ ਨੇ ਨਾ ਓਏ?
ਹੁਣੇ ਕਹਿੰਦਾ ਸੀ ਨਾ ਵੀ ਕੈਨਸਲ ਹੋ ਗਿਆ, ਮੈਨੂੰ ਵੀ ਗਏ ਨਹੀਂ ਗਏ ਹਨੇਰੀ ਕਰਕੇ। ਝੂਠ ਕਾਹਤੋਂ ਬੋਲਦਾ ਫਿਰ? ਸੱਚ ਦੱਸ ਨਾ ਵੀ ਮੈਨੂੰ ਲੈ ਕੇ ਨਹੀਂ ਗਏ, ਮੈਂ ਮੈਨੂੰ ਗੱਡੀ ਚੋਂ ਲਾਹ ਗਏ ਸੀ।
ਤੁਸੀਂ ਬਾਹਰ ਬਾਹਰ ਗਏ ਹੋ। ਗਾਇਸ, ਮੈਨੂੰ ਕਹਿੰਦੇ ਤਿਆਰ ਹੋਇਆ ਫਿਰ ਚੱਲਦੇ ਆ। ਬਾਅਦ ਚ ਮੇਰੀ ਤੇ ਮੰਮਾ ਦੀ ਲੜਾਈ ਹੋ ਗਈ। ਮੈਨੂੰ ਅਸੀਂ ਕਹਿੰਦੇ ਬੁਟੀਕ ਤੇ ਜਾ ਕੇ, ਮੈਨੂੰ ਬੁਟੀਕ ਤੋਂ ਲੈ ਕੇ ਨਹੀਂ ਗਏ, ਉਧਰ ਹੀ ਭੱਜ ਗਏ।
ਤੂੰ ਗੱਲ ਕਰ ਵੀ ਮੈਂ ਮੁੜਿਆ ਹੀ ਆ ਵਾਪਸ। ਲਾਸਟ ਚਾਂਸ ਆ ਤੇਰਾ।
ਅੱਗੇ ਬਾਬਾ ਮੈਂ ਚੱਲ ਜਾਣਾ।
ਤੈਨੂੰ ਬਥੇਰੇ ਵਾਰ ਵਾਰਨਿੰਗ ਦਿੱਤੀ ਆ ਮਨਿੰਦਰ, ਵਲੌਗ ਹੀ ਚੈੱਕ ਕਰ ਲਾ ਤੂੰ। ਇਹ ਤਾਂ ਲੋਕ ਗਵਾਹ ਨੇ ਜਿਹੜੇ ਦੇਖਦੇ ਆ।
ਗੱਲ ਸੁਣੋ, ਗੱਲ ਸੁਣੋ, ਅੱਗੇ ਤੋਂ ਬਾਅਦ ਤੁਹਾਡੇ ਤੋਂ ਦੋ ਫਿੱਟ ਦੀ ਦੂਰੀ ਬਣਾ ਕੇ ਰੱਖਿਆ ਕਰਨੀ ਮੈਂ ਤਾਂ। ਤਾਂ ਦੋਸਤੋ, ਮੰਮੀ ਨੇ ਗਾਲਾਂ ਕੱਢੀ ਜਾਂਦੇ ਨੇ, ਮੈਂ ਗਾਲਾਂ ਸੁਣ ਕੇ ਤੁਹਾਨੂੰ ਫੇਰ ਮਿਲਦਾ, ਨਾਲ ਨਾਲ ਪੌਪਕੌਰਨ ਇੰਜੋਏ ਕਰਦਾ। ਦੋਸਤੋ, ਤੁਸੀਂ ਸੋਚਦੇ ਹੋਵੋਗੇ ਕੀ ਪੁੱਛਦੇ ਪਏ ਕਿੰਨੇ ਦਾ, ਕੀ ਪੁੱਛਿਆ ਹੋਊ ਇਹਨਾਂ ਨੇ।
ਕਿੰਨੇ ਚਾਰ ਰੁਪਏ ਦਾ?
ਗਾਇਸ, ਇਹ ਸ਼ਾਪਿੰਗ ਕਰਦੇ ਪਏ ਨੇ, ਦੇਖੋ।
ਚਾਰ ਰੁਪਏ ਦਾ ਲੈ ਲਓ, ਲੈ ਲੈ।
ਲੈ ਲਓ, ਲੈ ਲਓ, ਲੈ ਲਓ।
ਆਹ ਦੇਖੋ ਇੱਧਰ ਦੇਖੋ ਗਾਇਸ, ਸ਼ਾਪਿੰਗ ਚੱਲ ਰਹੀ ਆ। ਹੈ ਕੀ ਚੱਲ ਰਿਹਾ ਇੱਧਰ?
ਪਾਪਾ, ਦੋ ਕਲਿੱਪ ਲਿਆਓ ਇੱਧਰ ਲਈ,
ਨਹੀਂ, ਇੱਕ ਹੀ ਬਹੁਤ ਹੈ ਯਾਰ।
ਓ ਕੀ ਹੋ ਰਿਹਾ ਇਹ?
ਇੱਧਰ ਲਈ ਵੀ।
ਕਾਹਦਾ ਰੌਲਾ ਪਾਇਆ?
ਸ਼ਾਪਿੰਗ ਹੋ ਰਹੀ ਆ।
ਪਾਪਾ, ਮੈਨੂੰ ਵੀ ਕੁਝ ਦਿਖਾ ਦਿਓ।
ਤੈਨੂੰ ਕੀ ਦਿਖਾ ਦੋ, ਤੂੰ ਤਾਂ ਬਹੂ ਭਾਲਦਾ, ਮੈਂ ਇੱਥੋਂ ਹੀ ਲੈ ਲਈ ਉਹ।
ਨਹੀਂ, ਉਹ ਮੁਸਲਮਾਨ ਵਾਲੀ ਜ਼ਿਆਦਾ ਸੋਹਣੀ ਹੁੰਦੀ ਹੈ।
ਉਹ ਬਰਕੇ ਵਾਲੀ ਖੜੀ ਆ ਉਹਦੀ।
ਬਰਕਿਆਂ ਨੇ ਲੈਣੀ ਆ ਇਹ।
ਪਾਪਾ, ਗੱਲ ਕਰਾਓ ਮੇਰੀ, ਨੰਬਰ ਦੋ ਮੇਰਾ।
ਚੁੱਪ ਓਏ, ਚੁੱਪ ਕਰੋ ਮੇਰੇ, ਚੁੱਪ।
ਅਸਲਾਮ ਵਾਲੇਕਮ, ਹੈਲੋ, ਅਸਲਾਮ ਵਾਲੇਕਮ।
ਪਾਪਾ ਆ
ਚੁੱਪ ਹੀ ਕੱਟ ਹੀ ਦਿੱਤਾ, ਪਾਪਾ ਨੇ ਫੋਨ ਹੀ ਕੱਟਤਾ।
ਗਾਇਸ, ਮੈਨੂੰ ਲੱਗਦਾ ਉਹਨਾਂ ਨੇ ਫੜ ਲਿਆ ਬਾਪੂ ਨੂੰ, ਅਸਲਾਮ ਵਾਲੇਕਮ ਕਹਤਾ।
ਪਾਪਾ ਮੰਮਾ ਲਾਓ ਯਾਰ ਪਾਪਾ ਨੂੰ ਫੋਨ, ਉਧਰ ਦੇ ਲੱਗੂ ਪਾਪਾ।
ਗਾਇਸ, ਆ ਕੀ ਹੋ ਗਿਆ? ਗਲਤੀ ਨਾਲ ਪਾਪਾ ਨੂੰ ਮੇਰੀ ਗੱਲ ਕਰਾਓ, ਕੁਛ ਕਹਿੰਦੇ ਤਾਂ ਨਹੀਂ ਉਹ। ਜਾਵਾਂ ਫਿਰ ਮੈਂ ਕੱਢਾਂ ਅੰਬਰ ਵਾਲਾ, ਅੰਬਰ ਵਾਲਾ ਸਾਈਕਲ ਕੱਢ ਲੈਣਾ।
ਮੈਂ ਚੁੱਪ ਰਹੀ ਹਾਂ।
ਗਾਇਸ, ਪਾਪਾ ਕਹਿੰਦੇ ਬੇਵਕੂਫ ਤੂੰ। ਉਹ ਯਾਰ, ਮੈਂ ਤਾਂ ਉਦੋਂ ਵੀ ਕਿਹਾ ਸੀਗਾ।
ਉਹ ਦੇਖੋ ਕਲੱਚ।
ਗਾਇਸ ਆ ਗਈ ਹੋ ਗਿਆ।
ਹਾਂ ਪਾਪਾ ਦੇਖੋ, ਹਾਂ ਪਾਪਾ ਦੇਖੋ, ਦੇਖੋ ਕਿੰਨੇ ਸੋਹਣੇ ਕਲਿੱਪ।
ਉਹਨੇ ਉੱਤੇ ਪਾਪਾ ਫਸਾਤਾ ਸੀ।
ਪਾਪਾ
ਪਾਪਾ ਕਲਿੱਪ ਦੇਖੋ, ਕਲਿੱਪ।
ਚੁੱਪ ਕਰ ਜਾ ਬਸ, ਦਿਖਾਓ ਤੁਸੀਂ ਚੁੱਪ ਕਰਕੇ, ਅਸੀਂ ਦੇਖ ਰਹੇ ਆ। ਇੱਧਰ ਨਾ ਇੱਕ ਪੈਰਟ ਕਲਰ ਦਾ ਪਰਸ ਪਿਆ, ਉਹਦੇ ਪਿਆ ਦੇ ਆ ਦੇ ਆ ਦੇ ਸੀ ਗ੍ਰੀਨ ਕਲਰ ਦਾ।
ਚੁੱਪ ਹੋ, ਪਾਪਾ ਉਹ ਅੱਗੇ ਖੜੇ ਨੇ।
ਕੋਈ ਨਾ,
ਮਿੱਟੀ ਕਿੰਨੀ ਪਈ ਹੋਈ ਹੈ।
ਗਿੱਲੇ ਕੱਪੜੇ ਨਾਲ ਬੱਚੇ।
ਤੁਸੀਂ ਕਿਉਂ ਦੱਸਿਆ ਮੈਨੂੰ? ਮੈਨੂੰ ਕੀ ਪਤਾ ਸੀ ਵੀ ਇੰਨੀ ਕਾਲੀ ਖੜੀ ਆ।
ਏਸੀ ਲਾਓ ਹੁਣ, ਏਸੀ ਲਾ, ਲਾਈਟ ਆ ਗਈ।
ਗਾਇਸ ਦਾ ਤਾਂ ਪੰਗਾ ਹੀ ਪੈ ਗਿਆ ਸੀਗਾ। ਪਾਪਾ
ਇਹ ਗਾਲਾਂ ਵੀ ਪੈਣੀਆਂ ਜੇ ਪੰਗਾ ਹੀ ਨਹੀਂ ਪਿਆ ਫਿਰ ਗਾਲਾਂ ਵੀ ਪੈਣੀਆਂ।
ਪਾਪਾ ਮੈਨੂੰ ਕਹਿੰਦੇ ਹੁਣ ਮੈਨੂੰ ਵੀ ਮੈਨੂੰ ਵੀ ਤੈਨੂੰ ਸਮਝ ਆ ਜਾਊ।
ਇਹ ਕੀ ਹੈ?
ਕਲਿੱਪ ਆ ਯਾਰ, ਏਡਾ ਵੱਡਾ ਨੀ।
ਐਡਾ ਵੱਡਾ ਕੀ ਕਰਨਾ, ਇੰਨੇ ਤਾਂ ਸਾਡੇ ਵਾਲ ਹੀ ਨਹੀਂ ਸਿਰ 'ਚ ਹੈਗੇ।
ਦੋਸਤੋ ਤਾਂ ਬੈਠੇ ਨੇ, ਤੁਹਾਨੂੰ ਰੋਕ ਕੇ ਮਿਲਦੇ, ਮੇਰੇ ਗਾਲਾਂ ਨਾ ਪੈ ਜਾਣਾ।
ਛੋਟੇ ਛੋਟੇ ਲਓ।
ਤਾਂ ਦੋਸਤੋ ਸ਼ਾਪਿੰਗ ਆਪਾਂ ਕਰ ਲਈ ਆ। ਮੈਂ ਤਾਂ ਕਿੱਥੇ ਕੀਤੀ, ਮੰਮਾ ਉਹਨਾਂ ਨੇ ਕੀਤੀ ਆ। ਹੁਣ ਤੁਸੀਂ ਕੀ ਬਣਾਉਣ ਲੱਗੇ? ਸਲਾਦ ਕੱਟਣ ਲੱਗੇ ਹੋ? ਹਾਂ ਅੱਛਾ, ਆਕਸੀਜਨ ਵਾਟਰ
ਆਕਸੀਜਨ ਨਹੀਂ, ਡੌਕਸੀ ਵਾਟਰ ਹੁੰਦਾ।
ਖੜੀ, ਮੈਂ ਵੀ ਬਣਾਉਣਾ ਡੋਕਸੀ ਵਾਟਰ। ਗਾਇਸ ਡੋਕਸੀ ਵਾਟਰ ਬਣਾਉਣੇ ਆਪਾਂ। ਹਾਲੇਲੂਇਆ।
ਪਰੇ ਹਟ ਜਾ
ਮੈਨੂੰ ਤਾਂ ਨਿੰਬੂ ਪਾਣੀ ਬਣਾ ਯਾਰ।
ਹਾਂ
ਨਾ, ਅੱਧੀ ਰਾਤ ਹੁਣ।
ਐਡਜਸਟ ਹੋ ਜਾਊਗਾ।
ਯਾਰ ਤੂੰ ਆ ਫੜ, ਮੈਂ ਤੇ ਮੈਨੂੰ ਇੱਕ ਗੱਲ ਚੇਤੇ ਆਈ ਹੈ, ਤੂੰ ਫੜ। ਹਾਂ ਤੂੰ ਉੱਧਰ ਕਰ, ਤੂੰ ਮੰਮਾ ਲਈ ਕਰ, ਤੂੰ ਕੰਮ ਤਾਂ ਮੈਂ ਆਪਣਾ ਆਪ ਹੀ ਕਰ ਲੂੰਗਾ, ਮੰਮਾ ਲਈ ਕਰ।
ਮੈਂ ਡੌਕਸੀ ਵਾਟਰ ਬਣਾਉਣ ਲੱਗੀ ਆ ਗਾਇਸ, ਤੁਸੀਂ ਦੇਖੋ।
ਗਾਇਸ ਇੰਨੀ ਚੁਕੰਦਰ ਵੇਸਟ ਕਰਤੀ ਉੱਪਰ ਵਾਲੀ।
ਮੈਂ ਮੈਂ ਚੁਕੰਦਰ ਹਿਲਾ ਦਿੰਦੀ ਆ ਗਾਇਸ,
ਗੋਲੀ ਸ਼ੱਕ।
ਧਾਗਾ ਜਿਹਾ
ਉਹਦੇ
ਧੋ ਧੋ ਕੇ ਪਾਣੀ ਵੀ ਲਾ ਕੇ
ਮੰਮਾ ਕੱਟ ਲਾ।
ਖਾ ਲੈ। ਉਦੋਂ ਤਾਂ ਗਰਮ ਸੀ ਤਾਂ ਰੋਕਿਆ ਸੀ ਤੈਨੂੰ।
ਦੋ ਘੱਟ ਲਾ, ਮੈਂ ਵੀ ਆ।
ਆਪੇ ਖਾਣਾ ਨਹੀਂ।
ਕਿਉਂ
ਰੋਟੀ ਤੋਂ ਬਾਅਦ ਖਾ ਲਿਓ।
ਇੱਕ ਹੁਣ ਖਾ ਲੈ, ਇੱਕ ਰੋਟੀ ਤੋਂ ਬਾਅਦ।
ਆ ਦੇਖੋ ਗਾਇਸ, ਜਿਹੜੇ ਡੌਕਸੀ ਵਾਟਰ ਬਣਾਉਣਾ ਨਾ, ਆ ਇਹਦੇ ਚ ਪਾਣਾ ਹੈ ਪਾਣੀ, ਆਹ ਪਾਉਣਾ ਆਪਾਂ ਚੁਕੰਦਰ ਕੱਟ ਰਹੀ ਤੇ ਆ ਇੱਕ ਬਣਾ ਲਿਆ ਆਪਾਂ।
ਫਿਰ ਮੈਂ ਖਾਊਂਗਾ ਚੁਕੰਦਰ
ਇਹਦੇ ਚ ਪਾਉਣਾ ਮੈਂ ਨਿੰਬੂ,
ਅੱਧਾ।
ਇੱਕ ਹੀ ਪਾ ਦਿੰਨੇ ਆ, ਕਿੱਦਾਂ ਪਾਈਏ?
ਮੈਨੂੰ ਪਤਾ ਹੀ ਨਹੀਂ ਕਿੱਦਾਂ ਬਣਾਈਦਾ ਅਲਕਲਾਈਨ ਵਾਟਰ। ਅਲਕਲਾਈਨ ਹੁੰਦਾ ਵਾ,
ਹਲਕਾ ਲਾਈਨੀ ਡੌਕਸੀ ਵਾਟਰ ਕਹਿੰਦੇ ਨੇ।
ਮਗਰ ਮੈਨੂੰ ਤਾਂ ਅਲਕਲਾਈਨ ਵਾਟਰ ਦਾ ਪਤਾ।
ਐਂ ਕਰਕੇ ਨਾ ਕੱਟ ਕੇ ਇਹਦੇ ਚ
ਨਿੰਬੂ ਐ ਪਾਣਾ ਵਾ, ਉੱਥੇ ਨਹੀਂ ਕਰਕੇ ਪਾਣਾ।
ਨਹੀਂ ਗਾਇਸ, ਬਹੁਤ ਇੰਨਾ ਕੁ ਹੋਰ ਪਾ ਦੇ। ਵੈਸੇ ਜੱਗ ਚ ਤਾਂ ਇੱਕ ਨਿੰਬੂ ਪਾ ਸਕਦੇ ਆ, ਨਿੰਬੂ ਤਾਂ ਨੁਕਸਾਨ ਵੀ ਨਹੀਂ ਕਰਦਾ, ਨੁਕਸਾਨ ਨਹੀਂ ਕਰਦਾ ਗਾਇਸ, ਇਹ ਆਪਣੇ ਸਰੀਰ ਲਈ ਬਹੁਤ ਫਾਇਦੇਮੰਦ ਹੈ।
ਉਹ ਲੈ ਕੇ ਕੱਟ।
ਇਹ ਸਾਰੇ ਦੇਖੋ, ਸਾਰਾ ਸੌਣ ਬੱਤਾ ਪਾਈ ਜਾਂਦੇ ਮੈਂ ਹੌਲੀ ਹੌਲੀ।
ਤੇ ਇਹ ਚ ਇੱਕ ਖੀਰਾ ਵੀ ਪਾਉਣਾ ਵਾ, ਇਹ ਚ ਵੀ ਪਾਉਣਾ ਗਾ।
ਸਬੂਤਾ।
ਨਹੀਂ ਨਹੀਂ, ਸਬੂਤਾ ਥੋੜੀ ਪਾਉਣਾ ਮਾਮਾ,
ਹਾਂ ਏਦਾਂ ਹੀ ਛਿੱਲੜ ਸਮੇਤ।
ਕੱਟ ਕੇ ਪਾਉਣਾ ਵਾ। ਹਾਂ,
ਅੱਛਾ
ਇਹ ਪੀਣਾ ਹੁਣ ਨਹੀਂ ਹੈਗਾ, ਪਰ ਪੀਣਾ ਸਵੇਰੇ ਆ।
ਹੂੰ
ਇਹ ਰਾਤ ਨੂੰ ਭਿਉਂ ਕੇ ਰੱਖ ਦੇਣਾ, ਸਵੇਰ ਨੂੰ ਫਿਰ ਇਹ ਪੀ ਲੈਣਾ।
ਅੱਛਾ ਅੱਛਾ,
ਦੇਖੀ ਕਿੰਨਾ ਸੋਹਣਾ ਲੱਗਦਾ ਸਾਨੂੰ।
ਇਹ ਤਾਂ ਮੁਰੱਬਾ ਲੱਗਣ ਲੱਗ ਗਿਆ।
ਉਹ ਤੇਰੀ ਵਿੱਚ ਹੀ ਚਲਾ ਜਾਂਦਾ। ਆ ਕੱਦੂ ਰੱਖੇ ਗਏ ਸੀ, ਇਹ ਨਹੀਂ ਪਾਉਣੇਗੇ। ਇਹ ਕਈ ਲੋਕ ਕੱਦੂ ਵੀ ਕੱਟ ਕੱਟ ਪਾਈ ਜਾਂਦੇ ਆ, ਪਰ ਕੱਦੂ ਨਹੀਂ ਪਾਈਦੇ।
ਬਸ ਚੁਕੰਦਰ ਬਹੁਤ ਆ।
ਉਹ ਤਾਂ ਥੋੜੀ ਜਿਹੀ ਉਹਦੇ ਚੋਂ ਨਿਕਲੀ ਸੀ ਸਿਰੇ ਜਿਹੇ ਚੋਂ।
ਗਾਇਸ, ਰਿਜ਼ਲਟ ਦੇਖਦੇ ਹਾਂ ਸਵੇਰੇ ਕੀ ਆਉਂਦਾ ਇਹਦਾ, ਕੀ ਬਣਦਾ ਇਹ।
ਇਹ ਸਵੇਰ ਨੂੰ ਰੈੱਡ ਕਲਰ ਦਾ ਹੋ ਜਾਣਾ ਹੈ।
ਫਰਿੱਜ 'ਚ ਰੱਖਣਾ ਇਹ?
ਨਹੀਂ, ਬਾਹਰ ਹੀ ਰੱਖਣਾ ਵਾ।
ਚਲ ਦੇਖਦੇ ਹਾਂ ਸਵੇਰੇ ਤੱਕ ਕੀ ਬਣਦਾ। ਤਾਂ ਦੋਸਤੋ,
ਇਹਦੇ ਨਾਲ ਇਹਦੇ ਨਾਲ ਆਪਣਾ ਜਿਵੇਂ ਲੀਵਰ ਵਗੈਰਾ ਦੀ ਪ੍ਰੋਬਲਮ ਹੈ ਨਾ, ਉਹ ਸਹੀ ਹੋ ਜਾਂਦੀ ਹੈ।
ਹੂੰ ਅੱਛਾ,
ਮੇਰੇ liver fatty ਦੀ ਪ੍ਰੋਬਲਮ ਸੀ।
ਮੰਮਾ, ਸਬਜ਼ੀ ਕੱਟ ਦੋ, ਮੈਂ ਬਾਅਦ ਚ ਬਣਾ ਲੈਂਦਾ ਵਾ।
ਕਿਹੜੀ ਸਬਜ਼ੀ?
ਉਹ ਕੱਦੂ ਨੇ।
ਮਨੀਸ਼ ਤੇ ਕੱਟ ਵੀ ਲਿਆ।
ਚੱਕ ਲੱਗੀ ਚੱਕਣਾ।
ਆ ਇਹਦੇ ਚ ਪੁਦੀਨਾ ਵੀ ਪਾਉਣਾ ਵਾ ਗਾਇਸ ਆਪਾਂ।
ਬਾਅਦ ਚੋਂ, ਰੋਟੀ ਤੋਂ ਬਾਅਦ।
ਵੇਖੋ, ਥੋੜਾ ਜਿਹਾ ਪੁਦੀਨਾ ਆਪਾਂ ਇਹਦੇ ਚ, ਤੁਲਸੀ ਦੇ ਪੱਤੇ ਵੀ ਪਾ ਸਕਦੇ ਆ ਆਪਣੇ। ਤੁਲਸੀ ਥੋੜੀ ਜਿਹੀ ਪਾ ਲਈਏ।
ਨਹੀਂ, ਰਹਿਣ ਦੋ, ਪਤਨੇ ਬਹੁਤ ਆ।
ਕਿਉਂ, ਤੁਲਸੀ ਨਵੀਂ ਫੁੱਟੀ ਹੋਈ ਹੈਗੀ ਹੈ।
ਗਾੜੀ ਤੇ ਤੋੜ ਕੇ ਲਿਆ।
ਹੂੰ।
ਇਹ ਤਾਂ ਅੰਬ ਖਾਈ ਜਾਂਦੀ ਹੈ ਪਿੱਛੇ ਗਾੜੀ। ਰੁਕੋ, ਮੈਂ ਲਿਆਉਣਾ ਪਿਆ।
ਮੈਂ ਆਪੇ ਤੋੜ ਲੈਂਦੀ ਆ। ਤੇ ਆ ਥੋੜਾ ਜਿਹਾ ਅਦਰਕ ਵੀ ਪਾਉਣਾ। ਵੈਸੇ ਮੈਂ ਅਦਰਕ ਪਾ ਖਾਂਦੀ ਨੀ ਗੀ, ਤੇ ਚਲੋ ਕੋਈ ਨਾ।
ਹੱਦ ਕਰ।
ਇਹਦੇ ਚ ਉਹ ਖਰਾਬ ਉੱਥੋਂ ਥੋੜਾ ਜਿਹਾ।
ਇਹ ਵੀ ਛਿੱਲੜ ਸਮੇਤ ਹੀ ਪਾ ਦੋ। ਤਾਂ ਦੋਸਤੋ, ਹੁਣ ਮੰਮੀ ਨੇ ਅਦਰਕ ਪਾਤਾ ਵਾ। ਹੁਣ ਮੰਮੀ ਚਲੋ ਤੁਲਸੀ ਲੈ ਕੇ ਆਈਏ। ਰਹਿਣ ਦੋ, ਸ਼ੇਕ ਨਾ ਕਰੋ।
ਕਿਉਂ ਨਾ ਕਰੋ ਸ਼ੇਕ। ਆ ਦੇਖ ਇੱਧਰ।
ਹਾਂ
ਦੇਖੋ ਗਾਇਸ, ਕਿੰਨਾ ਸੋਹਣਾ ਲੱਗਦਾ।
ਹਾਂ, ਸੋਹਣਾ ਲੱਗਦਾ ਪਿਆ ਵਾ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇਹ ਜਿਹੜਾ ਵਾਟਰ ਹੈ, ਇਹ ਪੂਰਾ ਰੈੱਡ ਰੈੱਡ ਹੋ ਜਾਣਾ ਹੈ।
ਚੱਲ ਫਿਰ ਲਿਆ ਤੁਲਸੀ ਦੇ ਪੱਤੇ, ਆ ਜਾ। ਹਾਏ, ਠੰਡ ਲੱਗਦੀ ਆ।
ਰਾਤ ਨੂੰ ਤੁਲਸੀ ਤੋੜਨੀ ਨਹੀਂ ਚਾਹੀਦੀ, ਪਰ ਸੌਰੀ, ਆਪਾਂ ਤੋੜ ਲਈ ਹੈ ਗਾਇਸ। ਐ ਆ ਕੀ ਗੁਲਾਬ ਆ? ਗੁਲਾਬ ਹੈ?
ਹਾਂ,
ਨਹੀਂ ਨਹੀਂ, ਉਹ ਇਹ ਤੁਲਸੀ ਹੋਈ ਆ। ਹਾਂ, ਮੈਂ ਗੁਲਾਬ ਬੀਜਿਆ ਵੀ ਸੀਗਾ ਇਹਦੇ ਚ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ।
ਚਲੋ ਪਾ ਦੋ ਹੁਣ ਇਹਦੇ ਚ।
ਜੇ ਧੋ ਕੇ ਪਾਉਣੀ ਹੈ।
ਅੱਛਾ, ਧੋਣਾ ਵੀ ਹੁੰਦਾ?
ਲੈ, ਸਾਰਾ ਕੁਝ ਧੋ ਧੋ ਕੇ ਹੀ ਪਾਇਆ ਵਾ ਮੈਂ।
ਅੱਛਾ ਜੀ।
ਸਵੇਰ ਨੂੰ ਕਿਹੜਾ ਇਹ ਧੋ ਕੇ ਪੀਣਾ ਮੈਂ ਪਾਣੀ, ਫਿਰ ਏਦਾਂ ਹੀ ਪੀਣਾ ਵਾ।
ਹਾਂ, ਓਕੇ ਬੋਸ।
ਇਹ ਆਪਣਾ ਡੌਕਸੀ ਵਾਟਰ ਬਣ ਕੇ ਹੋ ਗਿਆ ਰੈਡੀ।
ਗਾਇਸ, ਰੋਕਸੀ ਵਾਟਰ ਬਣ ਕੇ ਹੋ ਗਿਆ ਰੈਡੀ।
ਰੌਕਸੀ ਨਹੀਂ, ਡੌਕਸੀ ਹੁੰਦਾ।
ਢੱਕਣ ਲਾ ਦੋ ਫਿਰ।
ਹੁਣ ਇਹਨੂੰ ਆਪਾਂ ਜਿਵੇਂ ਜਿਵੇਂ ਪੀ ਜਾਣਾ ਵਾ ਨਾ, ਉਵੇਂ ਉਵੇਂ ਇਹਨੂੰ ਉਹ ਕਰੀ ਜਾਣਾ, ਪਾਣੀ ਪਾਈ ਜਾਣਾ ਇਹ 'ਚ।
ਹੂੰ ਪਾਣੀ ਪਾਈ ਜਾਣਾ।
ਦੇਖਿਆ ਜੀ,
ਸੋਹਣਾ ਲੱਗਦਾ ਗਾਇਸ, ਐਂ ਲੱਗਦਾ ਜਿਵੇਂ ਪੁਰਾਣੇ ਜ਼ਮਾਨੇ 'ਚ ਦਾਰੂ ਨਹੀਂ ਕੱਢਦੇ ਹੁੰਦੇ ਫਲ ਫਰੂਟ ਪਾ ਕੇ।
ਚਲ, ਇਹਦੇ ਚ ਆਪਾਂ ਤੁਸੀਂ ਦੇਖ ਲਿਆ ਗਾਇਸ ਕੀ ਕੀ ਪਾਇਆ ਵਾ। ਇਹ ਆਪਾਂ ਬਣਾਇਆ ਡੌਕਸੀ ਵਾਟਰ, ਇਹ ਲੀਵਰ ਲਈ ਬਹੁਤ ਵਧੀਆ ਚੀਜ਼ ਹੈ। ਇਹਦੇ ਚ ਪਾਇਆ ਆਪਾਂ ਨਿੰਬੂ, ਅਦਰਕ, ਤੁਲਸੀ ਦੇ ਪੱਤੇ ਤੇ ਪੁਦੀਨੇ ਦੇ ਪੱਤੇ, ਖੀਰਾ, ਅਦਰਕ ਹੋ ਗਿਆ, ਮੈਂ ਸਾਰਾ ਕੁਝ ਬੋਲਤਾ ਵਾ।
ਅਦਰਕ, ਨਿੰਬੂ।
ਤੇ ਇੱਕ ਇਹਦੇ ਚ ਆਪਾਂ ਪਾਇਆ ਜਿਹੜਾ ਰੈੱਡ ਰੈੱਡ ਆ, ਇਹ ਹੈਗਾ ਵਾ ਚੁਕੰਦਰ ਨਾਲ, ਠੀਕ ਹੈ, ਇਹ ਚੁਕੰਦਰ ਪਾਈ ਹੈ। ਤਾਂ ਦੋਸਤੋ, ਇਹ ਆਪਾਂ ਬਣਾਇਆ ਏ ਡੌਕਸੀ ਵਾਟਰ। ਇਹਨੂੰ ਰੱਖ ਦੇਣਾ ਪੂਰੀ ਰਾਤ ਲਈ, ਠੀਕ ਹੈ। ਇੱਕ ਰਾਤ ਇਹ ਭਿਓ ਕੇ ਰੱਖਣਾ ਹੈ ਤੇ ਸਵੇਰੇ ਉੱਠ ਕੇ ਇਹਨੂੰ ਪੀ ਲੈਣਾ ਹੈ, ਠੀਕ ਹੈ, ਛਾਣ ਕੇ। ਤੇ ਦੇਖਦੇ ਆ ਇਹਦਾ ਟੇਸਟ ਕਿੱਦਾਂ ਦਾ ਹੋਊਗਾ। ਮੇਰਾ ਤਾਂ ਦਿਲ ਕਰਦਾ ਵੈਸੇ ਹੁਣੇ ਪੀ ਲਵਾਂ, ਚਲੋ ਸਵੇਰੇ ਪੀਵਾਂਗੇ। ਤੇ ਗਰਮੀ 'ਚ ਬਹੁਤ ਵਧੀਆ ਚੀਜ਼ ਹੈ ਇਹ, ਆਪਣੇ ਲੀਵਰ ਨੂੰ ਠੰਡਕ ਦਿੰਦੀ ਹੈ। ਇੱਕ ਮਹੀਨੇ ਮਹੀਨੇ ਦਾ ਟ੍ਰੀਟਮੈਂਟ ਕਰਨਾ ਹੈ ਆਪਾਂ, ਤੇ ਇੱਕ ਮਹੀਨੇ 'ਚ ਦੇਖਾਂਗੇ। ਨਾਲੇ ਤਾਂ ਇਹ weight ਨੂੰ ਵੀ ਫਰਕ ਪੈਂਦਾ ਇਹਦੇ ਨਾਲ, ਤੇ ਆਪਣੀਆਂ ਜਿਹੜੀਆਂ ਬਿਮਾਰੀਆਂ ਨੇ, ਪੇਟ ਸਾਫ਼ ਹੋ ਜਾਂਦਾ ਹੈ, ਕਹਿੰਦੀ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਹੁੰਦਾ ਹੈ, ਠੀਕ ਹੈ। ਤੁਸੀਂ ਵੀ ਸਾਰੇ ਜਣੇ ਜ਼ਰੂਰ ਬਣਾਓ ਤੇ ਪੀਓ ਤੇ ਫਾਇਦੇ ਚੱਕੋ।
ਤਾਂ ਦੋਸਤੋ, ਮੰਮੀ ਨੇ ਫਾਈਨਲੀ ਹੁਣ ਮਸ਼ਹੂਰੀ ਕਰ ਲਈ ਆ।
ਮਸ਼ਹੂਰੀ ਕਰ ਲਈ ਹੈ।
ਤਾਂ
ਕੀ ਆ?
ਅੰਬ ਖੱਟਾ ਲੱਗਦਾ ਨਾ।
ਤੇ ਫਿਰ ਠੰਡਾ ਹੋ ਲੈਣ ਦੇ, ਗਰਮ ਹੈ ਇਹ। ਆ ਦੇਖ, ਠੰਡਾ ਨਹੀਂ ਹੋਇਆ ਤਾਂ ਹੀ ਗਰਮ ਉਹ ਲੱਗਦਾ ਖੱਟਾ।
ਤਾਂ ਦੋਸਤੋ, ਮੰਮੀ ਨੇ ਮਸ਼ਹੂਰੀ ਕਰ ਲਈ, ਸਾਰੇ ਜਣੇ ਡੌਕਸੀ ਵਾਟਰ ਜ਼ਰੂਰ ਪੀਓ। ਦੋਸਤੋ, ਹੁਣ ਮੰਮੀ ਬਣਾਉਣ ਲੱਗੇ ਨੇ ਰੋਟੀ।
ਆਕਸੀਜਨ, ਆਕਸੀਜਨ।
ਆਕਸੀ ਵਾਟਰ।
ਹਾਂ, ਉਹੀ ਆਕਸੀ ਵਾਟਰ। ਤਾਂ ਦੋਸਤੋ, ਮੰਮੀ ਨੇ ਬਣਾਉਣ ਲੱਗੇ ਨੇ ਰੋਟੀ, ਤੁਹਾਨੂੰ ਤੁਹਾਨੂੰ ਆ ਕੇ ਮਿਲਦੇ ਆ, ਠੀਕ ਆ। ਤਾਂ ਦੋਸਤੋ, ਅੱਧਾ ਘੰਟਾ ਹੋ ਗਿਆ ਵਾ ਡੌਕਸੀ ਵਾਟਰ ਬਣਾਏ ਨੂੰ, ਬਟ
ਹਾਂ, ਹੁਣ ਫਿਰ ਹੁਣ ਚੁੱਭੀ ਮਾਰਨੀ ਵਿੱਚ, ਸਵੇਰੇ ਪੀਣਾ ਨੂੰ।
ਰੋਟੀ ਰੋਟੀ ਨਹੀਂ ਦਿੱਤੀ ਹਾਲੇ ਤੱਕ। ਮੈਂ ਕਿਹਾ
ਉਹਦੇ ਚ ਅਜੇ ਸਬਜ਼ੀ ਰੱਖੀ ਆ।
ਆਹ ਕੀ ਆ? ਇਹ ਤਾਂ ਐਵੇਂ ਅਮਰੂਦ ਕੱਟੇ ਹੁੰਦੇ ਪਾਣੀ 'ਚ।
ਆਹੋ, ਅਮਰੂਦ
ਦੋਸਤੋ, ਫਾਈਨਲੀ ਆਪਾਂ ਡਿਨਰ ਕਰਨਾ ਸ਼ੁਰੂ ਕਰਤਾ ਵਾ।
ਰੋਟੀ ਨਹੀਂ ਖਾਣ ਦਿੰਦਾ ਗਾ।
ਲਿਆ ਨੂੰ ਹੁਣ ਫਿਰ ਕਿਉਂ ਪਾਣਾ ਹੀ ਆ,
ਕੱਚ ਘੱਟ
ਸਬਜ਼ੀ ਲੱਗਦਾ ਪਿਆ। ਤਾਂ ਦੋਸਤੋ, ਅੱਜ ਡਿਨਰ 'ਚ ਹੈਗਾ ਘੀਏ ਦੀ ਸਬਜ਼ੀ, ਨਾਲ ਰੋਟੀ ਤੇ ਨਾਲ ਸਲਾਦ, ਨਾਲ ਸ਼ੱਕਰ ਤੇ ਨਾਲ ਹੋਰ ਰੀਤਾ,
ਮੇਰੀ ਵੀ ਇੱਕ ਦੀ ਲੱਤ ਵੱਢ ਲਓ।
ਉਹ ਲੱਸੀ ਗਾਇਸ, ਲੱਸੀ।
ਮੇਨ ਚੀਜ਼ ਤਾਂ ਰਹੀ ਗਈ।
ਤਾਂ ਦੋਸਤੋ, ਹੁਣ ਆਪਾਂ ਰੋਟੀ ਖਾ ਲਈਏ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਆ। ਤਾਂ ਰੋਟੀ ਖਾ ਕੇ ਮੰਮਾ ਫੇਰ ਲੱਗ ਗਏ ਆ ਸ਼ੋਪਿੰਗ ਕਰਨ। ਇਹਨਾਂ ਨੇ ਅੱਜ ਸਾਰੀ ਰਾਤ ਨਹੀਂ ਹਟਣਾ ਸ਼ੋਪਿੰਗ ਕਰਨ ਨੂੰ।
ਹੈ।
ਚਲੋ ਲੱਗੇ ਰਹੋ। ਤਾਂ ਦੋਸਤੋ, ਚਲੋ ਅੱਜ ਗਾਇਜ਼, ਤਾਂ ਦੋਸਤੋ, ਆਪਣੇ ਅੱਜ ਵਲੋਗ ਵਿੱਚ ਇੰਨੀ।
ਮੈਨੂੰ ਧੱਕਾ ਹੋ।
ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਦੋਸਤੋ, ਅੱਜ ਆਪਣੀ ਥੋੜੀ ਬਹੁਤੀ ਮੰਮਾ ਨਾਲ ਲੜਾਈ ਹੋਈ, ਚਲੋ ਕੋਈ ਨਾ, ਮੰਮਾ ਨਾਲ ਲੜਦੇ ਆ, ਮੰਮਾ ਨਹੀਂ ਪਿਆਰਾ।
ਹਾਂ
ਤਾਂ ਕੋਈ ਨਾ ਦੋਸਤੋ, ਸ਼ੇਰ ਜੱਟੀ ਘੁੰਮਦੀ ਤੇ
ਗਾਇਸ, ਮੈਂ ਇਹਦੇ ਨਾਲ ਗੁੱਸੇ ਹੀ ਆ, ਮੈਂ ਇਹਨੂੰ ਨਹੀਂ ਬੁਲਾਉਣਾਗਾ। ਬਸ ਤੁਸੀਂ ਮੇਰੇ ਜੇ ਮੇਰੀ ਗੱਲ ਸੁਣਨੀ ਆ ਨਾ, ਮੈਂ ਤਾਂ ਬਸ ਅੱਜ ਡੌਕਸੀ ਵਾਟਰ ਦੀ ਜਿਹੜੀ ਬਣਾਈ ਹੈ ਵੀਡੀਓ, ਉਹ ਆਪਾਂ ਦੇਖਦੇ ਆ ਲੀਵਰ ਤੇ ਕਿੰਨੀ ਕੁ ਅਸਰ ਕਰਦੀ ਆ, ਠੀਕ ਆ, ਕਿੰਨੀਆਂ ਕੁ ਬਿਮਾਰੀਆਂ ਠੀਕ ਕਰਦੀ ਆ। ਤੇ ਤੁਹਾਨੂੰ ਰੋਜ਼ ਦੱਸਿਆ ਕਰਾਂਗੇ
ਕੀ ਫਰਕ ਪੈਂਦਾ
ਕੀ ਫਰਕ ਪੈਂਦਾ। ਬਸ ਇੱਕ ਚੀਜ਼ ਨੂੰ ਫਰਕ ਨਹੀਂ ਪੈਣਾਗਾ, ਆ ਮੇਰੀ ਔਲਾਦ ਬਹੁਤ ਗੰਦੀ ਹੈ, ਇਹ ਨਹੀਂ ਸੁਧਰਦੀ।
ਗਾਇਜ਼? ਪਤਾ ਨਹੀਂ ਮੈਂ ਕਦੋਂ ਸੁਧਰੂੰਗਾ, ਮੈਂ ਕਦੋਂ ਵੱਡਾ ਹੋਊਂਗਾ।
ਚਲੋ ਕੋਈ ਨਾ, ਹੋ ਜਾਣਗੇ।
ਹਾਂਜੀ।
ਤਾਂ ਚਲੋ ਦੋਸਤੋ, ਮਿਲਦੇ next vlog. Love you to all, like, comment, share ਕਰ ਦਿਓ, ਠੀਕ ਹੈ?
ਆਓ ਯਾਰ, ਸੋਹਣਾ ਯਾਰ ਬਲੈਕ ਜਾ।
Bye bye.
ਕੀ ਆ?